ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਸਾਰੇ ਠੀਕ ਹੋਵੋਗੇ। ਅੱਜ ਦੇ ਨਵੇਂ ਤੇ ਘੈਂਟ ਜਿਹੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਜਿਹੜਾ ਅੱਜ ਦਾ ਵਲੌਗ ਆ ਬਹੁਤ ਘੈਂਟ ਹੋਣ ਵਾਲਾ। ਘੈਂਟ ਘੈਂਟ ਕਿਸ ਤਰ੍ਹਾਂ ਹੋਣ ਵਾਲਾ ਤੁਹਾਨੂੰ ਦੱਸ ਦਿੰਨੇ ਆਪਾਂ, ਕਿਉਂਕਿ ਅੱਜ ਆਪਣੇ ਵਲੌਗਰ ਦਾ ਹੈਗਾ ਬਰਥਡੇ, ਛੋਟੇ ਵਲੌਗਰ ਦਾ, ਵੰਸ਼ਦੀਪ ਦਾ। Happy birthday Vanshdeep, happy birthday.
Guys, ਕਮੈਂਟਾਂ 'ਚ ਗਾਹ ਪਾ ਦੇਣਾ, thank you. ਕਮੈਂਟਾਂ 'ਚ ਗਾਹ ਪਾ ਦੇਣਾ ਫੁੱਲ ਹੈਪੀ ਬਰਥਡੇ ਲਿਖ ਕੇ।
ਤੇ ਵਲੌਗ ਬੜਾ ਘੈਂਟ ਤੇ ਆਪਾਂ ਚੱਲੇ ਹੈਗੇ ਖਾਣ ਪੀਣ, ਤੇ ਵੰਸ਼ਦੀਪ ਨੇ ਸਟਾਰਟ ਹੀ ਕਰਤੀ ਹੈ ਕੋਕਾ ਕੋਲਾ ਤੋਂ। ਆਪਾਂ ਕੇਨ ਲੈ ਲਏ ਕੋਕਾ ਕੋਲਾ ਦੇ। ਤੇ ਦੋਸਤੋ ਆਪਾਂ ਚੱਲੇ ਹੈਗੇ ਸ਼ਹਿਰ, ਤੇ ਸ਼ਹਿਰ 'ਚ ਆਪਾਂ ਨੂੰ ਦੋ ਤਿੰਨ ਜਗ੍ਹਾ ਤੇ ਐਸੀ ਲੈ ਕੇ ਜਾਣਾ ਜਿਹੜੀਆਂ ਘੈਂਟ ਘੈਂਟ ਜਗ੍ਹਾ ਹੋਣਗੀਆਂ, ਉੱਥੇ ਤੁਹਾਨੂੰ ਘੁਮਾਉਂਦੇ ਫਿਰਾਉਂਦੇ ਆ। ਤੇ ਆਪਾਂ ਖਾਣ ਪੀਣ ਚੱਲੇ ਆ ਵੰਸ਼ ਦੇ ਬਰਥਡੇ ਤੇ। ਤੇ ਵੰਸ਼ ਦਾ ਬਰਥਡੇ ਵੀ ਆਪਾਂ ਸ਼ਾਮ ਨੂੰ ਮਨਾਉਣਾ ਬੜੇ ਘੈਂਟ ਤਰੀਕੇ ਨਾਲ। ਤੇਰੇ ਫਰੈਂਡਸ ਵਗੈਰਾ ਆਉਣਗੇ ਜਿਹੜੇ ਲੋਕਲ ਆਪਣੇ ਘਰਾਂ ਦੇ ਹੈਗੇ ਆ, ਤੇ ਆਪਾਂ ਭੰਗੜੇ ਭੰਗੜੇ ਪਾਵਾਂਗੇ। ਅੱਜ ਬੜਾ ਘੈਂਟ ਬਰਥਡੇ ਮਨਾਉਣਾ। ਤੇ ਵੰਸ਼ ਨੂੰ ਚੜਾਵਾ ਅੱਜ ਕਾਫੀ ਜਿਹੜਾ, ਇਹਦੀ ਭੂਆ ਨੇ ਕੈਨੇਡਾ ਤੋਂ ਇਹਨੂੰ ਡਾਲਰਸ ਭੇਜੇ ਆ ਕੁਛ ਖਾਣ ਪੀਣ ਲਈ, ਤਾਇਆ ਜੀ ਨੇ ਜਰਮਨੀ ਤੋਂ ਭੇਜੇ ਆ। ਇਹ ਲਈ ਵੰਸ਼ ਅੱਜ ਕਰ ਰਿਹਾ ਪੂਰਾ ਇੰਜੋਏ, ਤੇ ਤੁਸੀਂ ਵੀ ਸਾਡੇ ਨਾਲ ਹੋਪਫੁਲੀ ਪੂਰਾ ਇੰਜੋਏ ਕਰੋਗੇ। ਵਲੌਗ ਵਿੱਚ ਬਣੇ ਰਹੋ। ਤੇ ਆਪਾਂ ਚੱਲਦੇ ਹਾਂ ਸ਼ਹਿਰ, ਪਹਿਲਾਂ ਚੱਲੇ ਹਾਂ ਪੋਲੈਂਡ ਤੇ ਫਿਰ ਆਪਾਂ ਮਿਲਦੇ ਹਾਂ ਸਟਾਫਰ ਦੇ ਵਿੱਚ ਹੀ, ਤੇ ਬਣੇ ਰਹੋ ਆਪਣੇ ਨਾਲ ਜੀ।
ਕੈਫੇ,
ਸੱਜਣੇ ਭੁਲੇਖੇ ਸੀਗੇ ਚਸਕਾ ਨਹੀਂ ਗਾਉਣ ਦਾ, ਟੁੱਟ ਜੂਗਾ ਝੁਕਦਾ ਨਹੀਂ ਮਣਕਾ ਜੋ ਧੌਣ ਦਾ। ਗਾਣੇ ਗੁਣੇ ਛੱਡ ਸਾਡੀ ਗੋਲੀ ਵੀ ਐ ਚੱਲਦੀ, ਲੋਕਾਂ ਦੀ ਥ੍ਰੈਟ ਜਾਂ ਤੇਰੇ ਲਾਰੇ ਗਿਣਦਾ ਹਾਣ ਦੀ ਏ, ਲੱਗਦਾ ਰੱਖਣਾ ਪੈਣਾ ਮੈਨੂੰ ਵੀ ਮਨੀਮ ਕੋਈ। ਬਾਹਾਂ ਤੇ ਆ ਕੇ ਮਿਲਦਾ ਵੇ ਇਹੋ ਜਿਹਾ ਸਕੂਨ ਕਿੱਥੇ ਐ, ਜਿਹੜਾ ਤੇਰੀਆਂ ਬਾਹਾਂ ਤੇ ਆ ਕੇ ਮਿਲਦਾ ਵੇ ਇਹੋ ਜਿਹਾ ਸਕੂਨ ਕਿੱਥੇ ਐ।
ਹਾਂਜੀ ਤੇ ਗਾਈਜ਼ ਆਪਾਂ ਪਹੁੰਚ ਚੁੱਕੇ ਹਾਂ ਪਹਿਲੀ ਡੈਸਟੀਨੇਸ਼ਨ ਪੂਲ ਐਂਡ ਕੈਫੇ, ਤੇ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਅੰਦਰ। ਘੈਂਟ ਬਣਿਆ ਯਾਰ ਹਨਾ। ਵੰਸ਼ਦੀਪ ਖੇਡਣ ਲੱਗਾ ਪੂਲ ਜੀ, ਦੇਖੋ। ਚੱਲ ਆ ਛੱਡ, ਉਹ ਧਿਆਨ ਨਾਲ ਧਿਆਨ ਨਾਲ। ਆਏ ਆਏ ਲੱਗਦਾ।
ਸਾਡਾ ਪਹਿਲਾ ਖਾਣਾ ਆ ਚੁੱਕਾ ਗਾਇਜ਼, ਬਰਗਰ ਦੇਖ ਸਕਦੇ ਹੋ ਤੁਸੀਂ ਦੋਸਤੋ, ਬਰਗਰ ਆ ਚੁੱਕੇ ਆ।
ਗਾਈਜ਼, ਆਪਾਂ ਨਿਕਲ ਚੁੱਕੇ ਆ ਹੁਣ ਪੂਲ ਐਂਡ ਕੈਫੇ ਤੋਂ। ਉੱਥੇ ਬਹੁਤ ਜ਼ਿਆਦਾ ਸਵਾਦ ਆਇਆ, ਤੁਸੀਂ ਆਪਣੇ ਵਲੌਗਸ ਵਿੱਚ ਦੇਖਿਆ ਹੀ ਹੋ- ਅਹ ਦੇਖੋਗੇ ਹੀ। ਤੇ ਹੁਣ ਆਪਾਂ ਚੱਲੇ ਸਟੋਫਰਸ ਵੱਲ, ਆਪਾਂ ਤੁਹਾਨੂੰ ਦਿਖਾਉਂਦੇ ਆ। ਗਾਈਜ਼, ਆਪਣੇ ਸ਼ਹਿਰ ਦਾ ਬਾਜ਼ਾਰ ਹੈ।
ਤੇਰੀ ਬਾਹਰ ਹੀ ਨਹੀਂ ਲੱਗੀ, ਬੰਦ ਕਰ। ਰੋਡਵੇ ਦੀ ਜਾਂਦੀ ਹੋਈ ਲਾਰੀ, ਨਾ ਕੋਈ ਸ਼ੀਸ਼ਾ ਨਾ ਕੋਈ ਬਾਰੀ।
ਗਾਈਜ਼, ਆਪਣਾ ਉੱਤੇ ਇੰਡੀਅਨ ਫਲੈਗ ਹੈ।
ਤੇ ਗਾਇਜ਼ ਆਪਾਂ ਪਹੁੰਚ ਗਏ ਸਟੋਫਰ ਤੇ। ਬਾਹਰ ਬਹੁਤ ਜ਼ਿਆਦਾ ਗਰਮੀ ਹੈ, ਬਹੁਤ ਬੁਰਾ ਹਾਲ ਆ। ਚਲੋ ਆਪਾਂ ਅੰਦਰ ਚੱਲਦੇ ਹਾਂ ਏਸੀ ਦੇ ਵਿੱਚ। ਗੱਡੀ 'ਚ ਵੀ ਏਸੀ ਇੰਨਾ ਕੰਮ ਨਹੀਂ ਕਰ ਰਿਹਾ ਕਿਉਂਕਿ ਗਰਮੀ ਬਹੁਤ ਹੈ। ਗੱਡੀ ਹੁਣੇ ਤੋਰੀ ਸੀ। ਸਟੋਫਰ ਤੇ ਪਹੁੰਚ ਚੁੱਕੇ ਦੋਸਤੋ, ਮਿਲਦੇ ਆਪਾਂ ਅੱਗੇ ਜਾ ਕੇ ਜੀ। ਜਮਾਂ ਸਾਹਮਣੇ ਸਟੋਫਰ ਆ ਜੀ, ਪੀਟੀਈ ਸੈਂਟਰ ਦੇ ਥੱਲੇ ਔਰ ਆ ਸਟੋਫਰ, ਤੇ ਆਪਾਂ ਚੱਲਦੇ ਹਾਂ ਹੁਣ ਸਟੋਫਰ ਦੇ ਵੱਲ ਨੂੰ। ਆਇਓ ਗਾਇਸ।
ਗਾਈਜ਼, ਹੁਣ ਆਪਾਂ ਲੱਗੇ ਅਹ, ਹੁਣ ਐਂਟਰ ਆਪਣੇ ਸਟੋਫਰਸ ਦੇ ਵਿੱਚ, ਦ ਸਟੋਫਰਸ।
ਵੰਸ਼ਦੀਪ ਚੱਲਿਆ ਆਰਡਰ ਦੇਣ ਗਾਇਸ, ਤੁਸੀਂ ਦੇਖ ਸਕਦੇ ਹੋ। ਕੀ ਕਹਿੰਦਾ? ਬਹਿ ਜਾ, ਬਹਿ ਗਿਆ ਗੱਲਾਂ। ਹਾਂਜੀ, ਕੀ ਆਰਡਰ ਕਰਨਾ ਆਪਾਂ ਹੁਣ?
ਦੇਖਦੇ ਆ।
ਵੰਸ਼ਦੀਪ ਕਰਨ ਲੱਗਾ ਆਰਡਰ ਤੇ ਆਪਾਂ ਮੰਗਾਉਂਦੇ ਆ ਗਾਇਸ ਜਲਦੀ ਜਲਦੀ ਕੁਝ ਖਾਣ ਨੂੰ, ਕਿਉਂਕਿ ਪੂਲ ਤੇ ਕਾਫੀ ਟਾਈਮ ਖੇਡੀ ਗਏ ਅਸੀਂ ਉੱਥੇ, ਹੁਣ ਸਾਨੂੰ ਦੁਬਾਰਾ ਭੁੱਖ ਲੱਗੀ। ਪਹਿਲਾਂ ਉੱਥੇ ਬਰਗਰ ਖਾਧਾ ਸੀ ਅਸੀਂ। ਤੇ ਦੇਖੋ ਸਟੋਫਰਸ ਬੜਾ ਘੈਂਟ ਬਣਿਆ ਹੋਇਆ ਅੰਦਰੋਂ। ਆਪਾਂ ਕੀਤਾ ਹੈਗਾ ਆਰਡਰ,
ਗਾਈਜ਼, ਇੱਕ ਮਿੰਟ ਮਿੰਟ ਮਜੀਟੋ, ਇੱਕ ਬਲੂਬੇਰੀ ਅਕਾਈ,
ਆਪਣਾ ਆਰਡਰ ਕੀਤਾ ਤੁਹਾਨੂੰ ਦੱਸ ਰਹੇ ਹਾਂ। ਤੇ ਇੱਕ ਆਪਾਂ ਕੀਤਾ ਵਾਈਟ ਸੌਸ ਪਾ white sauce pasta.
ਇੱਕ ਆਪਾਂ ਕੀਤਾ white sauce pasta,
ਇਹ ਤਿੰਨੇ ਚੀਜ਼ਾਂ ਆਪਾਂ ਚਾਰੇ ਆਰਡਰ ਕਰਤੀਆਂ ਤੇ ਆਪਾਂ ਹੁਣ ਵੰਸ਼ਦੀਪ ਚੱਲਾ ਲੈਣ ਤੇ ਆਪਾਂ ਤੁਹਾਨੂੰ ਖਾਣ ਤੋਂ ਬਾਅਦ ਮਿਲਦੇ ਹਾਂ ਜੀ। ਲਓ ਤੇ ਗਾਈਜ਼ ਆਪਣਾ ਖਾਣਾ ਦਾਣਾ ਆ ਚੁੱਕਿਆ ਹੈ, ਵਾਈਟ ਸੌਸ ਪਾਸਤਾ। ਵੰਸ਼ ਤੇਰਾ ਕੀ ਸੀ ਆ ਵਾਲਾ?
ਬਲੂਬੇਰੀ ਅਕਾਈ, ਅਕਾਈ।
ਬਲੂਬੈਰੀ ਤੇ ਆਪਣਾ ਮੋਜੀਟੋ।
Cheers. ਚਲੋ ਜੀ, ਮਿਲਦੇ ਹਾਂ ਖਾਣ ਤੋਂ ਬਾਅਦ। ਲਓ ਜੀ, ਬਰਥਡੇ ਬੁਆਏ ਨੂੰ ਖਵਾ ਕੇ ਆਪਾਂ ਕਰਦੇ ਸ਼ੁਰੂ। ਲੈ birthday boy, happy birthday once again. ਪਰ ਉਹੀ ਗਰਮੀ ਗਾਇਜ਼, ਤੇ ਆ ਖੜੀ ਆਪਣੀ ਗੱਡੀ। ਤੇ ਹੁਣ ਵੰਸ਼ਦੀਪ ਕਹਿੰਦਾ ਵੀ ਮੈਂ ਖਾਣੀ ਹੈਗੀ ਆਈਸਕ੍ਰੀਮ, ਤੇ ਅਸੀਂ ਚੱਲੇ ਆ ਸਾਹਮਣੇ ਕ੍ਰਿਸ਼ਨਾ ਕੁਲਫੀ ਆਈਸਕ੍ਰੀਮ ਵਾਲੇ ਕੋਲੇ, ਤੇ ਉੱਥੇ ਵੰਸ਼ਦੀਪ ਆਈਸਕ੍ਰੀਮ ਮੈਂ ਤਾਂ ਨਹੀਂ ਖਾਣੀ, ਵੰਸ਼ਦੀਪ ਖਾਣੀ ਹੈ। ਵੰਸ਼ ਦੇਖ ਕੇ ਨੰਗੀ ਚੱਲ। ਚਲੋ ਜੀ, ਤੇ ਖਾਣੇ ਕੁਲਫੀ। ਕਿਹੜਾ ਫਲੇਵਰ ਲੈਣਾ ਵੀ?
ਇਹ ਚਾਕਲੇਟ ਤੇ ਕੋਨ ਚਾਕਲੇਟ।
ਕੋਨ ਚਾਕਲੇਟ ਦੇ ਦਿਓ। ਹਾਂਜੀ, ਇੱਕ।
ਕਿੰਨੇ ਕਿੰਨੇ ਕੇ ਆ? ਗਾਇਜ਼, ਆਪਾਂ ਆਪਣੀ ਫੇਵਰਿਟ ਆਈਸਕ੍ਰੀਮ ਲੈ ਚੁੱਕੇ ਆ, ਚਾਕਲੇਟ ਫਲੇਵਰ ਬਹੁਤ ਟੇਸਟੀ ਹੈ।
ਟੇਸਟੀ ਘੈਂਟ ਆ। ਤੇ ਚੱਲੀਏ ਫਿਰ ਆਪਾਂ।
ਹਾਂਜੀ ਹਾਂਜੀ।
ਚਲੋ ਜੀ। ਤੇ ਗਾਇਜ਼ ਆ ਪਹੁੰਚ ਚੁੱਕੇ ਹਾਂ ਦੀਦੀ ਘਰੇ ਸ਼ਹਿਰ ਵਾਲੀ ਕੋਠੀ 'ਚ। ਤੇ ਦੇਖੋ ਤੁਸੀਂ ਕੋਠੀ, ਘਰ ਸੁੰਨਾ ਸੁੰਨਾ ਪਿਆ ਦੀਦੀ ਹੁਣਾਂ ਬਿਨਾਂ। ਤੇ ਕਹਿੰਦੇ ਬੰਦਿਆਂ ਨਾਲ ਹੀ ਘਰ ਹੁੰਦਾ, ਤੁਹਾਨੂੰ ਪਤਾ ਹੀ ਸਾਰਿਆਂ ਨੂੰ। ਤੇ ਦੂਜਾ ਚਲੋ ਆਪਾਂ ਹਵਾ ਪਾਣੀ ਲਵਾਤਾ ਏ, ਤੇ ਜਿਹੜੇ ਕਿਰਾਏਦਾਰ ਆ ਉਹ ਕਿਤੇ ਗਏ ਹੋਏ ਨੇ ਬਾਹਰ, ਤੇ ਉਹ ਆਉਂਦੇ ਆ, ਤੇ ਆਉਣ ਤੋਂ ਬਾਅਦ ਆਪਾਂ ਉਹਨਾਂ ਨੂੰ ਮਿਲ ਕੇ ਚੱਲਦੇ ਆ ਘਰੇ। ਤੇ ਗਾਇਜ਼ ਵੰਸ਼ਦੀਪ ਜੀ ਬਹੁਤ ਥੱਕ ਗਿਆ ਚੀਜ਼ਾਂ ਖਾ ਖਾ ਕੇ, ਇਸ ਲਈ ਵੰਸ਼ਦੀਪ ਕਰ ਰਿਹਾ ਰੈਸਟ। ਵੰਸ਼ਦੀਪ ਕਿੱਦਾਂ ਨਜ਼ਾਰੇ ਆ? ਅਗਲਾ ਪਲਾਨ ਕੀ ਹੈ ਵੰਸ਼ਦੀਪ ਆਪਣਾ? ਕੇਕ ਦਾ। ਹੁਣ ਆਪਾਂ ਲੈਣਾ ਜੀ ਕੇਕ ਜਾ ਕੇ। ਕੇਕ ਕਿੱਥੋਂ ਲੈਣਾ ਆਪਾਂ? ਕੇਕ ਲੈਣਾ ਹੈਗਾ ਕਿਸੇ ਘੈਂਟ ਦੀ ਦੁਕਾਨ ਤੋਂ ਜਾ ਕੇ ਕੇਕ ਲੈਣੇ ਆ, ਸ਼ਾਮ ਨੂੰ ਬਰਥਡੇ ਮਨਾਉਂਦੇ ਆ। ਸਾਰਾ ਵਲੌਗ ਫੁੱਲ ਜ਼ਰੂਰ ਦੇਖਿਓ ਯਾਰ, ਘੈਂਟ ਵਲੌਗ ਆ ਆਪਣਾ। ਤੇ ਚਲਦੇ ਚਲਦੇ ਵਲੌਗ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੇ ਤੁਹਾਨੂੰ ਘੈਂਟ ਲੱਗਿਆ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਆਪਾਂ ਆ ਗਏ ਕਰਮਚੰਦ ਦੇ ਕੇਕ ਲੈਣ। ਪਹਿਲਾਂ ਇੱਕ ਦੁਕਾਨਾਂ ਗਏ, ਉੱਥੇ ਆਪਾਂ ਨੂੰ ਕੇਕ ਪਸੰਦ ਨਹੀਂ ਆਇਆ, ਹੁਣ ਇੱਥੋਂ ਕੇਕ ਲੈਣੇ ਦੋਸਤੋ। ਗਾਇਜ਼ ਅੰਦਰ ਕੇਕ ਲੈਣ ਲਈ। ਲਓ ਜੀ, ਬਰਥਡੇ ਕੇਕਸ ਲੈਣ ਆ ਗਏ ਆ। ਬਹੁਤ ਸਾਰੇ ਕੇਕਸ ਪਏ ਨੇ, ਤੁਸੀਂ ਦੇਖ ਸਕਦੇ ਹੋ। ਤੇ ਦੇਖਦੇ ਹਾਂ ਆਪਾਂ ਨੂੰ ਕਿਹੜਾ ਪਸੰਦ ਆਉਂਦਾ ਹੈ। ਬੜੇ ਘੈਂਟ ਘੈਂਟ ਕੇਕ ਆ ਜੀ ਬਣ ਹੈ। ਗਾਇਜ਼ ਜਿਹੜਾ ਕੇਕ ਸੀ ਸਾਨੂੰ ਕਰਮਚੰਦ ਵੀ ਪਸੰਦ ਨਹੀਂ ਆਇਆ, ਤੇ ਵੰਸ਼ਦੀਪ ਨੇ ਲਿਆ ਡੋਨਟ ਖਾਣ ਦੇ ਲਈ। ਵੰਸ਼ਦੀਪ ਕੀ ਡੋਨਟ ਕੀ ਹੁੰਦਾ ਇਹ? ਮੈਨੂੰ ਤਾਂ ਪਤਾ ਨਹੀਂ ਯਾਰ।
ਇਹ ਸਵਾਦ ਹੁੰਦਾ ਹੈ।
ਡੋਨਟ ਲਿਆ ਖਾਣ ਨੂੰ, ਤੇ ਅਸੀਂ ਚੱਲੇ ਦੂਸਰੇ ਸ਼ਹਿਰ, ਉੱਥੋਂ ਜਾ ਕੇ ਕੇਕ ਦੇਖਦੇ ਹਾਂ ਗਾਇਜ਼, ਤੇ ਤੁਹਾਨੂੰ ਵੀ ਦਿਖਾਉਂਦੇ ਆਪਾਂ ਕਿਹੜਾ ਕੇਕ ਲੈ ਕੇ ਆਂਦਾ।
ਕਿਸੇ ਨੇ ਮੈਂ ਹੱਸ ਹੱਸ ਸਾਰੇ ਤੇਰੀ ਝੋਲੀ ਪਾ ਦਿਆਂ ਅੱਜ ਤੱਕ।
ਕਿਸੇ ਨੇ ਵੀ ਕਿਸੇ ਨੂੰ ਨੀ ਕੀਤਾ ਹੋਣਾ ਇੰਨਾ ਵੇ ਮੈਂ ਪਿਆਰ ਕਰਕੇ ਵਿਖਾ ਦਿਆਂ।
ਫਾਈਨਲੀ ਗਾਇਜ਼, ਆਪਾਂ ਕੇਕ ਲੈ ਲਿਆ, ਨਾਲ ਮਾੜਾ ਮੋਟਾ ਕੁਝ ਪੀਣ ਨੂੰ ਲਿਆ, ਕਿਉਂਕਿ ਗਰਮੀ ਬਹੁਤ ਜ਼ਿਆਦਾ, ਗਰਮੀ ਨੇ ਬੁਰਾ ਹਾਲ ਸਾਡਾ ਕਰਤਾ। ਸਾਨੂੰ ਜਿਹੜਾ ਕੇਕ ਹੈਗਾ ਦੂਜੇ ਸ਼ਹਿਰ ਤੋਂ ਆ ਕੇ ਮਿਲਿਆ। ਆਹ ਵਿੱਚ ਕੇਕ ਲਿਫਾਫੇ, ਤੁਹਾਨੂੰ ਘਰੇ ਆ ਕੇ ਦਿਖਾਵਾਂ ਸਾਰਾ ਕੁਝ। ਤੇ ਆਪਾਂ ਫਾਈਨਲੀ ਦੱਸਣਾ ਤੁਹਾਨੂੰ, ਇਹ ਸਾਰਾ ਕੁਝ ਲੈ ਚੁੱਕੇ ਆ। ਚਲੋ ਜੀ, ਚੱਲਦੇ ਹਾਂ ਘਰੇ। ਫਾਈਨਲੀ ਆਪਾਂ ਘਰੇ, ਬਹੁਤ ਥੱਕ ਗਏ ਆ, ਘਰੇ ਕਰਾਂਗੇ ਰੈਸਟ, ਫਿਰ ਸ਼ਾਮ ਨੂੰ ਕੱਟਾਂਗੇ ਆਪਾਂ ਦੋਸਤੋ, ਫਾਈਨਲੀ ਘਰੇ ਪਹੁੰਚ ਚੁੱਕੇ ਆ।
ਕੇਕ।
ਦੇਖੋ, ਅਸੀਂ ਗੁਬਾਰੇ ਫੁਲਾ ਰਹੇ ਆ ਤੇ ਗੁਬਾਰੇ ਉਹ ਕਿੱਦਾਂ ਉੱਡ ਰਹੇ ਨੇ। ਇਹ ਵੀ ਆਪ ਦੀ ਆਪ ਹੀ ਖੇਡੀ ਜਾਂਦੇ ਆ। ਬਰਥਡੇ ਦੇ ਕਰ ਰਹੇ ਤਿਆਰੀਆਂ ਪੂਰੀਆਂ ਅਸੀਂ, ਤੇ ਬਣੇ ਰਹੋ ਆਪਣੇ ਵਲੌਗ ਦੇ ਵਿੱਚ ਜੀ ਸਾਰੇ ਜਣੇ। Happy birthday to you, happy birthday to you, happy birthday Vanshdeep, happy birthday to you. ਤਾੜੀਆਂ ਵੀ।
God bless you. Thank you.
ਚਲੋ ਚਲ, ਕੱਟ ਕੱਟਦਾ। ਚਲੋ ਆਪਾਂ ਕਰੋ ਸ਼ੁਰੂ ਬਾਤ, ਅੱਗੇ ਚਲੋ ਵੀ। ਬੱਚੇ, ਤਾੜੀ ਹੋ ਜੇ ਫੇਰ। ਤਾੜੀ ਛੋਟੀ ਜਿਹੀ ਹੈ, ਤਾੜੀ ਥੋੜੀ ਜ਼ੋਰ ਨਾਲ ਮਾਰੋ ਯਾਰ। ਖਾ ਜੀ। ਹੈਪੀ ਬਰਥਡੇ ਫੇਰ ਕਰ ਇੱਕ ਵਾਰ ਫਿਰ। Happy birthday. ਚਲੋ ਹੁਣ ਦੂਜੇ ਨੇ ਵਾਰੀ ਵਾਰੀ ਖਾ ਦੋ ਹੁਣ।
ਪਲੇਟ 'ਚ ਮੈਂ ਕਿਹਾ ਸੀ ਰੱਖ ਲਿਓ ਥੋੜਾ ਜਿਹਾ।
ਚਲ ਹੁਣ ਤੂੰ ਹੱਥ ਲਾ ਲਾ ਕੋਈ, ਉਹ ਥੱਲੋਂ ਹੀ ਪੰਚ ਖਾਂਦਾ, ਜਵਾਕਾਂ ਨੇ ਖਾਣਾ ਕੋਈ ਨਹੀਂ। ਚੱਲ ਮੂੰਹ ਇੱਧਰ ਕਰਕੇ ਧਿਆਨ ਨਾਲ।
ਸਮਾਈਲ।
ਹੱਸੋ ਵੀ, ਤਾੜੀ। ਚਲੋ ਖੜੀ ਬੁੱਢਾ, ਚਲੋ ਅੱਗੇ ਵੀ। ਅਗਲੇ ਕੌਣ ਵਾਰੀ ਆ? ਗੈਵਨ ਦੀ ਵਾਰੀ।
ਹੱਸ ਕੇ।
ਚਲੋ ਚੱਕ ਰਿਹਾ ਬੰਦ।
ਸਮਾਈਲ।
ਚਲੋ ਹੁਣ ਕਿਹਨੇ ਹੋਣਾ? ਏਕਮ ਨੇ। ਚਲ ਤੂੰ ਅੱਠ ਛੇ ਤੂੰ ਖਾਦਾ, ਤੂੰ ਖਾਦਾ। ਚੱਲ ਏਕਮ ਤੂੰ ਖਾ ਦੇ ਹੁਣ। ਚੱਲ ਵੀਰੇ ਨੂੰ ਤੂੰ ਖਾ ਦੇ। ਬਹਿ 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 ਖਾ, ਬਹਿ ਖਾ। ਡਰਦੀ ਕਾ ਤੂੰ?
ਸਾਹਮਣੇ ਵੇਖ ਪੁੱਤ, ਸਾਹਮਣੇ।
ਚੱਕ ਸਾਹਮਣੇ।
ਸਮਾਈਲ ਦੇ ਐ।
ਚਲੋ ਵੀ ਚੀਜ਼ਾਂ ਖਾਦੀਆਂ ਹੋ ਗਈਆਂ। ਚਲੋ ਹੁਣ ਬੱਚਿਆਂ ਤੋਂ ਖਾਣ ਲਈ ਵੀ ਖਾ ਲਾ ਇੱਕ ਆਂਡੇ ਤੋਂ ਬਣਾਈ ਆ। ਹਾਂ ਬੱਚੋ, ਕੇਕ ਕਿਵੇਂ ਆ? ਏਕਮ, ਕਿਵੇਂ ਕੇਕ ਟੇਸਟੀ ਆ? ਟੇਸਟੀ ਆ? ਸਿਰੇ ਹੀ ਆ ਹੈ? ਪੂਰੀ ਗੱਲਬਾਤ ਆ। ਚਲੋ ਠੀਕ ਹੈ, ਖਾਓ। ਤੂੰ ਵੀ ਦੱਸ ਦੇ ਬਰਥਡੇ ਵਾਲੇ ਮੁੰਡਿਆ। ਪਲ ਘੈਂਟ ਆ। ਚਲੋ ਠੀਕ ਹੈ। ਡਰਿੰਕ ਪੀ ਲਿਆ? ਇੰਜੋਏ ਕੀਤਾ? ਮਜ਼ਾ ਆਇਆ ਸਾਰਿਆਂ ਨੂੰ? ਪੱਕੀ ਗੱਲ ਹੈ? ਤੇ ਹੁਣ ਫਿਰ ਭੰਗੜਾ ਹੋਏ ਥੋੜਾ ਜਿਹਾ ਹੋ ਜਾਏ। ਚਲੋ ਫਿਰ ਖਾ ਲਓ, ਫਿਰ ਮੈਨੂੰ ਆਵਾਜ਼ ਮਾਰਿਓ, ਠੀਕ ਹੈ? ਭੰਗੜਾ ਪਾਉਂਦੇ। ਓਕੇ ਬੱਚੇ, ਸਮੋਸੇ।
ਭੁੱਖ ਲੱਗੀ ਆ। ਉਹ ਕਦੋਂ ਦਾ ਖਾਧਾ ਪੀਤਾ।
ਮੈਂ ਤੂੰ ਵੀ ਖਾ ਲਾ, ਤੂੰ ਨਹੀਂ ਖਾਂਦਾ ਗਾ।
ਲੈ ਲਓ ਉਹਨਾਂ ਦਾ ਇਹ ਨਹੀਂ ਮਤਲਬ ਆਖਾ ਦਿਓ ਫਿਰ ਇਹਨੂੰ ਨਹੀਂ।
ਕੋਲਡ ਡਰਿੰਕ ਲਿਆਓ ਪਾ ਕੇ ਵੀ, ਕੋਲਡ ਡਰਿੰਕ।
ਤੇ ਫੋਟੋ ਬਾਹਰ ਰਾਜ ਗੋਬਰ ਫੋਨ ਦਾ ਟਿਆਂ ਦਾ ਜਦੋਂ ਜਨਮ ਦਿਨ ਨਹੀਂ ਮਨਾਇਆ।
ਚੱਲ ਸਹੀ ਹੈ ਰਮਨ, ਚੱਲ।